ਏਦਾਂ ਕਰੀਏ ਵੀ ਦੋ ਦੋ ਫੁਲਕੇ ਛਕ ਲਈਏ।
ਹਾਂਜੀ।
ਤੇ ਕੱਲ੍ਹ ਨੂੰ ਆਪਣੇ ਐਕਸੀਅਨ ਸਾਹਿਬ ਆ ਸਕਦੇ ਆ।
ਹਾਂਜੀ।
ਤੇ ਸੀਲਾਂ ਹੈਗੀਆਂ ਤੇਰੇ ਕੋਲ?
ਸੀਲਾਂ ਹੈਗੀਆਂ, ਹਾਂਜੀ, ਮੇਰੇ ਕੋਲ।
ਚੱਲ ਠੀਕ ਆ, ਅੱਜ ਨਹੀਂ ਤੇ ਕੱਲ੍ਹ ਜ਼ਰੂਰ ਉਹਨਾਂ ਆ ਜਾਣਾ।
ਠੀਕ ਹੈ ਜੀ, ਠੀਕ।
ਹੋਰ ਰੇਸ਼ਮ, ਕੀ ਹਾਲ ਚਾਲ ਆ?
ਠੀਕ ਹੈ ਜੀ।
ਆ ਵੀ ਰਾਣਿਆ, ਦੋ ਦੋ ਫੁਲਕੇ ਛਕੀਏ।
ਚਲੋ, ਭੁੱਖ
ਤੇ ਫਿਰ ਅਗਲੀ ਕਾਰਵਾਈ ਪਾਈਏ। ਆਈ ਸ਼ਾਬਾਸ਼। ਹੋਰ ਫਿਰ ਰੇਸ਼ਮ, ਠੀਕ ਠਾਕ ਆ?
ਜਗਪ੍ਰੀਤ ਜੀ, ਆਪਣਾ ਨਾ ਸ਼ਹਿਰ ਬੰਦ ਆ।
ਚਲੋ ਏਦਾਂ ਵਾ ਵੀ ਰੋਟੀ ਖਾਣ ਲੱਗੇ ਆ, ਬਸ ਦੋ ਦੋ ਫੁਲਕੇ ਖਾ ਕੇ ਤੇ ਆ ਜਾਂਦੇ ਆ।
ਉਹ ਨਾ ਕੋਈ ਫੰਕਸ਼ਨ ਘਰੇ ਕੁਲਦੀਪ ਸਿੰਘ ਸਰਪੰਚ ਸਾਹਿਬ ਦੇ, ਤੇ ਫੋਨ ਬਹੁਤ ਆ ਰਹੇ ਸ਼ਹਿਰ।
ਅੱਛਾ, ਸਰਪੰਚ ਸਾਹਿਬ ਵੱਲ ਪ੍ਰੋਗਰਾਮ ਆ? ਚਲੋ ਪਹਿਲਾਂ ਵੇਖ ਲੈਂਦੇ ਆ। ਓਕੇ ਜੀ, ਓਕੇ ਜੇਈ ਸਾਹਿਬ। ਰਾਣੇ।
ਹਾਂਜੀ।
ਸਰਪੰਚ ਸਾਹਿਬ ਦੇ ਘਰੇ ਫੰਕਸ਼ਨ ਆ।
ਠੀਕ ਹੈ ਜੀ।
ਰੋਟੀ ਬਾਅਦ ਚ ਖਾ ਲੈਂਦੇ ਆ, ਪਹਿਲਾਂ ਵੇਖ ਲਈਏ।
ਚਲੋ, ਬਾਅਦ ਚ ਖਾ ਲੈਂਦੇ।
ਚੱਲ ਆ ਫੜ ਤੇ ਫੜ। ਲੈ ਵੀ ਰਾਣਿਆ, ਲੱਭ ਗਏ ਫਾਲਟ। ਉਹ ਜੰਪਰ ਝੜਿਆ ਈ। ਤੂੰ ਕਰੇਂਗਾ, ਮੈਂ ਕਰਾਂ? ਚੱਲਿਆ ਮੈਂ ਕਰਦਾ।
ਤੁਸੀਂ ਕਰ ਦੋ।
ਮੈਂ ਕਰਦਾ। ਉਹ ਖਲੋ ਜਾ ਯਾਰ, ਕੰਮ ਤੇ ਕਰ ਲੈਣ ਦੇ। ਯਾਰ, ਇੱਕ ਤੇ ਫੋਨਾਂ ਵਾਲੇ ਨਾ ਸਬਰ, 5 ਮਿੰਟ ਸਬਰ ਨਹੀਂ ਹੁੰਦਾ। ਹੱਥ ਵੀ ਕਾਲੇ ਹੋ ਗਏ ਜਿਹੜੇ। ਓ ਭਰਾਵਾ, ਕਰ ਲੈਣ ਦੇ ਕੰਮ। ਹੈਲੋ।
ਹੈਲੋ, ਓ ਕੀ ਹਾਲ ਹੈ ਮੇਰੇ ਵੀਰ ਜਗਪ੍ਰੀਤ ਤੇਰੇ?
ਉਹ ਬਹੁਤ ਵਧੀਆ ਜੀ, ਬਹੁਤ ਵਧੀਆ।
ਗੁਰੂਆ, ਆਪਣਾ ਫੋਨ ਤੂੰ ਬੰਦ ਕੀਤਾ, ਮੈਂ ਨੰਬਰ ਲਿਆ ਹੁਣ ਕਿਸੇ ਦੇ ਕੋਲੋਂ, ਸਰਕਾਰੀ ਨੰਬਰ ਤੇਰਾ।
ਉਹ ਭਾਜੀ, ਮੈਂ ਨਾ ਕੰਮ ਕਰਨ ਡਿਆ ਕਿਤੇ ਤੇ ਫੋਨ ਆਉਣੇ ਹਟਣ ਡੇ, ਆਪਣਾ ਫੋਨ ਬੰਦ ਕੀਤਾ ਸੀ ਮੈਂ।
ਅੱਛਾ ਅੱਛਾ, ਉਹ ਦੱਸ ਪਹਿਲਾਂ ਦੱਸ, ਪਰਿਵਾਰ ਦਾ ਕੀ ਹਾਲ ਚਾਲ ਤੇਰੇ ਦਾ?
ਭਾਜੀ, ਬਿਲਕੁਲ ਠੀਕ ਠਾਕ। ਇੱਕ ਬੇਨਤੀ ਹੈ ਭਾਜੀ, ਮੈਨੂੰ ਸਿਰਫ ਨਾ 10 ਮਿੰਟ ਦੇ ਦਿਓ, 10 ਮਿੰਟ ਦੇ ਦਿਓ ਭਾਜੀ, ਮੈਂ ਕੰਮ ਕਰ ਰਿਹਾ ਵਾਂ, ਫ੍ਰੀ ਹੋ ਕੇ ਗੱਲ ਕਰਦਾ ਤੁਹਾਡੇ ਨਾਲ।
ਯਾਰ, ਮਸਾਂ ਅੱਜ ਮੇਰਾ ਟਾਈਮ ਲੱਗਾ ਵਾ, ਤੂੰ 10 ਮਿੰਟ ਕਹੀ ਜਾਂਦਾ ਵਾ। ਮੇਰੀ ਗੱਲ ਸੁਣ।
ਬੜਾ ਫਸਿਆ ਭਾਜੀ, ਪਲੀਜ਼, ਪਲੀਜ਼।
ਚੱਲ ਫਿਰ ਜੇ ਫਸਿਆ ਵਾਂ, 10 ਮਿੰਟ ਬਾਅਦ ਕਰ ਲੂੰਗਾ। ਤੇ ਮੈਨੂੰ ਗੱਲ ਦੱਸੀਂ ਇੱਕ, ਆ ਬੱਤੀ ਕਿੱਦਾਂ ਕੁ ਆਉਣੀ ਆ?
ਹਾਂਜੀ ਭਾਜੀ, ਬਸ ਉਹ ਹੀ ਠੀਕ ਕਰ ਰਹੇ ਆ, 10 ਮਿੰਟ 'ਚ ਬੱਤੀ ਆ ਜਾਂਦੀ ਹੈ ਭਾਜੀ।
ਓਕੇ, ਧੰਨਵਾਦ।
ਹੈਲੋ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਲਾਈਨਮੈਨ ਸਾਹਿਬ ਬੋਲਦੇ ਜੀ?
ਹਾਂਜੀ ਹਾਂਜੀ, ਲਾਈਨਮੈਨ ਬੋਲ ਰਿਹਾ ਜੀ, ਕੰਮ ਦੱਸੋ ਜੀ।
ਤੇ ਭਾਜੀ, ਫੋਨ ਹੀ ਨਹੀਂ ਚੱਕਣ ਡਏ, ਤੁਹਾਨੂੰ ਤੀਜਾ ਫੋਨ ਲਾ ਲਿਆ।
ਉਹ ਭਾਜੀ, ਕੰਮ ਕਰਨ ਡਏ ਆ, ਫੋਨਾਂ ਵਾਲੇ ਕੰਮ ਹੀ ਨਹੀਂ ਕਰਨ ਦੇਣ ਡਏ ਯਾਰ।
ਭਾਜੀ, ਅਸੀਂ ਨਾ ਲੜੀਆਂ ਪਾਈਆਂ ਹੈਗੀਆਂ ਤੇ ਚੈੱਕ ਕਰਨ ਲੱਗੇ ਤੇ ਲਾਈਟ ਚਲ ਗਈ ਆ, ਤੇ ਉਹ ਪੁੱਛਣਾ ਹੈਗਾ ਕਿ ਲਾਈਟ ਕਦੋਂ ਕੁ ਆਉਣੀ ਆ ਆਪਣੀ?
ਉਹ ਭਾਜੀ, ਏਦਾਂ ਜੇ ਫੋਨ ਆਉਂਦੇ ਰਹਿਣਗੇ ਨਾ, ਫਿਰ ਅਜੇ ਹੋਰ ਨਹੀਂ ਆਉਣੀ ਘੰਟਾ। ਤੇ ਜੇ ਫੋਨ ਰੱਖੋਗੇ ਤੇ 5 ਮਿੰਟ 'ਚ ਲਾਈਟ ਆ ਜਾਂਦੀ ਆ।
ਠੀਕ ਆ ਭਾਜੀ।
ਓਕੇ ਜੀ, ਓਕੇ।
Thank you ਭਾਜੀ।
ਕਿਤੇ ਨਹੀਂ ਯਾਰ।
ਹੈਲੋ।
ਹਾਂਜੀ, ਹੈਲੋ ਜੀ।
ਹਾਂਜੀ ਹਾਂਜੀ, ਭਾਜੀ, ਸਾਡੀ ਬੱਤੀ ਖਰਾਬ ਹੈ।
ਹਾਂਜੀ ਅੰਕਲ ਜੀ, ਤੁਹਾਡੀ ਕੱਲਿਆਂ ਦੀ ਨਹੀਂ ਖਰਾਬ, ਮੇਨ ਲਾਈਨ ਤੇ ਫਾਲਟ ਆ, ਜੰਪਰ ਝੜਿਆ, ਉਹੀ ਕਰਨ ਡਿਆ।
ਨਹੀਂ, ਮੈਂ ਤੇ ਕੰਪਲੇਨ ਪਾਈ ਹੋਈ ਕਈ ਜਗ੍ਹਾ ਤੇ ਨਾ, ਬੱਤੀ ਖਰਾਬ ਠੀਕ ਹੈ, ਪਰ ਮੇਰਾ ਕੰਮ ਤੇ ਫਸਿਆ ਪਿਆ ਨਾ, ਮੁੰਡੇ ਵਿਹਲੇ ਬੈਠੇ ਮੇਰੇ।
ਕਰ ਰਹੇ ਜੀ ਠੀਕ, ਤੁਹਾਡੀ ਬੱਤੀ ਠੀਕ ਕਰ ਰਹੇ ਆ।
ਉਹ ਜਨਾਬ, ਮੇਰਾ ਤੇ ਕਿੰਨਾ ਨੁਕਸਾਨ ਹੋ ਰਿਹਾ, ਵੇਖੋ ਨਾ।
ਜੰਪਰ ਝੜਿਆ ਵਾ, ਜੰਪਰ ਲਾ ਰਹੇ ਆ। ਹਾਂਜੀ, ਉਹ ਮੰਨਦਾ ਜੀ ਨੁਕਸਾਨ ਹੋ ਰਿਹਾ, ਪਰ ਹੁਣ ਕੰਮ ਤੇ ਕਰਨਾ ਪਊਗਾ ਨਾ।
ਨਹੀਂ, ਮੈਂ ਸਮਝ ਗਿਆ ਸਰ, ਤੁਹਾਡੀ ਮਜਬੂਰੀ ਆਪਣੀ ਜਗ੍ਹਾ, ਮੇਰੀ ਮਜਬੂਰੀ ਆਪਣੀ ਜਗ੍ਹਾ। ਮੇਰੇ ਕੰਮ ਦਾ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਰਿਹਾ। ਵੇਖੋ, ਸਾਰੇ ਮੁੰਡੇ ਵਿਹਲੇ ਬੈਠੇ ਹੋਏ ਆ, ਮੈਂ ਇਹਨਾਂ ਨੂੰ ਕੀ ਜਵਾਬ ਦਿਆਂ? ਮੈਂ ਤੇ ਤਨਖਾਹ ਦੇਣੀ ਇਹਨਾਂ ਨੂੰ ਨਾ।
10 ਮਿੰਟ ਫੋਨ ਨਾ ਲਾਓ, 10 ਮਿੰਟ ਫੋਨ ਨਾ ਲਾਓਗੇ, 10 ਮਿੰਟ 'ਚ ਬੱਤੀ ਆ ਜਾਂਦੀ ਹੈ। ਹਾਂਜੀ, ਪਲੀਜ਼ ਜੀ। ਨਹੀਂ, ਮੈਂ ਨਹੀਂ ਆਉਣਾ, ਬਸ ਤੁਸੀਂ ਫੋਨ ਨਾ ਲਾਓ, ਬੱਤੀ ਆ ਜਾਂਦੀ 10 ਮਿੰਟ।
ਠੀਕ ਆ, ਠੀਕ ਆ ਜੀ, ਠੀਕ ਆ। ਗਲਤੀ ਹੋਈ ਸੇ, ਗਾਂਹ ਮੈਂ ਫੋਨ ਨਹੀਂ ਕਰੂੰਗਾ, ਤੁਸੀਂ ਆਪੇ ਆਪਣੇ ਹਿਸਾਬ ਨਾਲ ਆ ਜਾਓ ਮੇਰੇ ਹਿਸਾਬ ਨਾਲ।
ਓਕੇ ਜੀ, ਓਕੇ।
ਧੰਨਵਾਦ।
ਓਕੇ ਜੀ।
ਧੰਨਵਾਦ।
ਹੈਲੋ।
ਹਾਂਜੀ ਜਗਪ੍ਰੀਤ ਜੀ।
ਭਾਜੀ, ਮੈਂ ਤੁਹਾਨੂੰ ਕਹਿ ਰਿਹਾ, ਸਾਨੂੰ 10 ਮਿੰਟ ਦਿਓ ਜੀ, ਬੱਤੀ ਆ ਜਾਂਦੀ ਆ।
ਉਹ ਮੈਂ ਬੱਤੀ ਕਰਕੇ ਫੋਨ ਨਹੀਂ ਕੀਤਾ।
ਉਹ ਭਾਜੀ, ਫਿਰ ਕਾਹਦੇ ਲਈ ਕੀਤਾ ਜੀ?
ਉਹ ਯਾਰ, ਮੈਂ ਵੇਖਣ ਡਿਆ ਯਾਰ, ਮੇਰਾ ਮੀਟਰ ਬੜਾ ਚੱਲਦਾ, ਪਤਾ ਨਹੀਂ ਕੀ ਗੱਲ ਹੋ ਗਈ ਯਾਰ, ਬਿੱਲ ਹੀ ਬੜਾ ਆਉਂਦਾ ਮੈਨੂੰ।
ਓਹੋ ਭਾਜੀ, ਇਹ ਕੰਮ ਫ੍ਰੀ ਟਾਈਮ ਮੈਂ ਕਰ ਲੂੰਗਾ, ਮੈਂ ਆ ਜਾਊਂਗਾ ਤੁਹਾਡੇ ਕੋਲ। ਹੁਣ ਮੈਨੂੰ ਆਹ ਕੰਮ ਕਰ ਲੈਣ ਦਿਓ। ਕੋਈ ਨਹੀਂ, ਮੈਂ ਘਰੇ ਆ ਜਾਊਂਗਾ, ਨਾਲੇ ਚਾਹ ਪੀਵਾਂਗੇ, ਨਾਲੇ ਤੁਹਾਡਾ ਫਾਲਟ ਵੇਖਾਂਗੇ ਵੀ ਕਿੱਥੇ ਗਲਤੀ ਆ। ਪਲੀਜ਼ ਕੰਮ ਕਰ ਲੈਣ ਦਿਓ ਭਾਜੀ, ਲਾਈਨ ਦੇ ਉੱਤੇ ਚੜ੍ਹੇ ਹੋਏ ਆ।
ਚੱਲ ਠੀਕ ਹੈ ਫਿਰ ਮੈਂ।
ਰੱਖੋ, ਰੱਖੋ, ਪਲੀਜ਼ ਫੋਨ ਰੱਖੋ।
ਯਾਰ, ਇੱਕ ਤੇ ਬੰਦਾ ਹੀ ਬੜਾ ਬਿਜ਼ੀ ਏ।
ਲਾਈਨਮੈਨ ਸਾਹਿਬ ਬੋਲਣ ਡਏ ਆ? ਇਹ ਜੀ, ਘੰਟਾ ਡੇਢ ਹੋ ਗਿਆ, ਬੱਤੀ ਨਹੀਂ ਆਣ ਡਈ ਸਾਡੀ।
ਹਾਂਜੀ ਵੀਰ ਜੀ, ਕਰ ਰਹੇ ਆ, ਠੀਕ ਕਰ ਰਹੇ ਆ।
ਯਾਰ, ਜਦੋਂ ਦਿਲ ਕਰੇ ਤੁਹਾਡੀ ਤੁਸੀਂ ਬੱਤੀ ਕੱਟ ਕੇ ਰੱਖ ਲੈਂਦੇ ਜੇ। ਦੱਸੋ, ਸਾਡੀ ਲੇਬਰ ਬੈਠੀ ਹੈ, ਘੰਟਾ ਡੇਢ ਹੋ ਗਿਆ ਵਿਹਲੇ।
ਭਾਜੀ, ਜਦੋਂ ਮਰਜ਼ੀ ਨਹੀਂ ਕਰੀਦਾ, ਕੋਈ ਫਾਲਟ ਪੈਂਦਾ ਫਿਰ ਹੀ ਅਟੈਂਡ ਕਰੀਦਾ ਜੀ।
ਰੋਜ਼ ਹੀ ਫਾਲਟ ਤੁਹਾਡੇ ਪਿਆ ਰਹਿੰਦਾ, ਤੁਸੀਂ ਲਾਈਨਾਂ ਚੈੱਕ ਨਹੀਂ ਕਰਦੇ?
ਭਾਜੀ, ਲਾਈਨਾਂ ਚੱਲਦੀਆਂ ਵਾ, ਕੋਈ ਨਾ ਕੋਈ ਫਾਲਟ ਪੈਂਦਾ, ਬੰਦੇ ਵੱਸ ਦੀ ਗੱਲ ਥੋੜ੍ਹੀ ਆ।
ਯਾਰ, ਤੂੰ ਬੋਲਦਾ ਕਿੱਦਾਂ ਹੈ?
ਭਾਜੀ, ਬੋਲਣ ਵਾਲੀ ਕਿਹੜੀ ਗੱਲ ਆ? 5 ਮਿੰਟ ਦਾ ਕੰਮ ਆ, ਫੋਨ ਤੇ ਫੋਨ ਕਰੀ ਜਾਣ ਡਏ ਜੇ, ਕੰਮ ਕਰਨ ਨਹੀਂ ਦੇਣ ਡਏ।
ਕੋਈ ਨਹੀਂ, ਮੈਂ ਕਰਦਾ, ਉੱਤੇ ਗੱਲ ਕਰਦਾ।
ਹੈਲੋ ਭਾਜੀ, ਬੱਤੀ ਕਦੋਂ ਆਉਣੀ ਆ?
ਹੈਲੋ, ਸਤਿ ਸ਼੍ਰੀ ਅਕਾਲ ਸਰ।
ਹੈਲੋ, ਜਗਪ੍ਰੀਤ, ਸਤਿ ਸ਼੍ਰੀ ਅਕਾਲ। ਉਹ ਬੱਤੀ ਕਿਉਂ ਨਹੀਂ ਆਈ ਐ? 1.5 ਘੰਟਾ ਹੋ ਗਿਆ, ਲੋਕੀ ਮੈਨੂੰ ਫੋਨ ਕਰੀ ਜਾਂਦੇ ਆ।
ਸਰ, ਮੇਨ ਦਾ ਜੰਪਰ ਝੜਿਆ ਜੀ।
ਜੰਪਰ ਝੜਿਆ? ਤੇ ਜੰਪਰ ਝੜਿਆ ਤੇ 5 ਮਿੰਟ ਦਾ ਕੰਮ ਐ, ਜੰਪਰ ਪਾ ਦੇ।
ਸਰ, 5 ਵੀ ਨਾ ਲੱਗਣ, ਉਤੋਂ ਹੀ ਪਹਿਲਾਂ ਲਾਦਾਂ। ਫੋਨ ਬਹੁਤ ਆਉਣ ਡਏ ਸਰ ਜੀ, ਫੋਨ ਤੇ ਫੋਨ, ਫੋਨ ਤੇ ਫੋਨ, ਫੋਨ ਤੇ ਫੋਨ, ਕੰਮ ਕਰਨ ਨਹੀਂ ਦੇਣ ਡਏ ਲੋਕ।
ਓ ਯਾਰ, ਜੇ ਤੈਨੂੰ ਲੋਕੀ ਬਾਰ-ਬਾਰ ਫੋਨ ਕਰੀ ਜਾਂਦੇ ਆ ਤੇ ਤੂੰ ਫੋਨ ਬੰਦ ਕਰ ਦੇ।
ਸਰ ਜੀ, ਬੰਦ ਕਰਦਾ ਜੀ, ਤੁਸੀਂ ਕਹਿੰਦੇ ਆ ਨਾ ਫੋਨ ਬੰਦ ਨਹੀਂ ਕਰਨਾ।
ਉਹ ਜਦੋਂ ਐਮਰਜੈਂਸੀ ਹੋਵੇ ਨਾ ਤਾਂ ਫੋਨ ਬੰਦ ਕਰ ਦਈਦਾ।
ਓਕੇ ਸਰ, 5 ਮਿੰਟ ਦਿਓ ਜੀ, ਫੋਨ ਬੰਦ ਕਰਕੇ 5 ਮਿੰਟਾਂ ਤੋਂ ਪਹਿਲਾਂ ਬੱਤੀ ਆ ਜਾਂਦੀ ਹੈ।
ਹਾਂ, ਚੰਗਾ, ਓਕੇ।
ਓਕੇ ਸਰ, ਓਕੇ ਜੀ। ਆ ਲੈ ਫੜ ਰਾਣੇ, ਫੋਨ ਬੰਦ ਕਰਤਾ ਜੀ, ਹੁਣ ਨਾ ਡਿਸਟਰਬ ਨਾ ਕਰੇ ਕੋਈ। ਚਲੋ ਜੀ। ਦੋਸਤੋ, ਇੱਕ ਮਿੰਟ, ਜ਼ਰੂਰੀ ਸੂਚਨਾ। ਜਦੋਂ ਲਾਈਟ ਜਾਂਦੀ ਹੁੰਦੀ ਆ, ਕੁਝ 5-10 ਮਿੰਟ ਇੰਤਜ਼ਾਰ ਕਰ ਲਿਆ ਕਰੋ, ਕਿਉਂਕਿ ਜਦੋਂ ਲਾਈਟ ਜਾਂਦੀ ਆ, ਲਾਈਨਮੈਨ ਨੂੰ ਜਦੋਂ ਮੈਸੇਜ ਲੱਗਦਾ ਵਾ, ਲਾਈਨਮੈਨ ਨੇ ਪਹਿਲ ਦੇ ਆਧਾਰ ਤੇ ਬੱਤੀ ਠੀਕ ਕਰਨੀ ਹੁੰਦੀ ਆ। ਹਾਂ, ਜੇ ਤੁਹਾਡੇ ਇਲਾਕੇ ਦੇ ਵਿੱਚ ਕੋਈ ਤਾਰ ਟੁੱਟ ਜੇ, ਕੋਈ ਖੰਭਾ ਟੁੱਟਾ ਹੋਵੇ, ਕੋਈ ਪਟਾਕਾ ਪਵੇ, ਕੋਈ ਬਿਜਲੀ ਨਾਲ ਰਿਲੇਟਡ ਪ੍ਰੋਬਲਮ ਆਵੇ, ਫਿਰ ਜ਼ਰੂਰ ਫੋਨ ਕਰਿਆ ਕਰੋ। ਨਹੀਂ ਤੇ ਤੁਹਾਡੇ ਫੋਨ ਦੇ ਨਾਲ ਬੱਤੀ ਕਰਨ ਦੇ ਵਿੱਚ ਛੇਤੀ ਨਹੀਂ ਹੁੰਦਾ ਕੰਮ, ਸਗੋਂ ਹੋਰ ਲੇਟ ਹੁੰਦਾ ਵਾ। ਮਿਹਰਬਾਨੀ ਕਰਕੇ ਥੋੜ੍ਹਾ ਜਿਹਾ ਸਮਾਂ ਇੰਤਜ਼ਾਰ ਕਰ ਲਿਆ ਕਰੋ, ਕਿਉਂਕਿ ਲਾਈਨਮੈਨ ਨੇ ਪਹਿਲ ਦੇ ਆਧਾਰ ਤੇ ਬੱਤੀ ਠੀਕ ਕਰਨੀ ਹੁੰਦੀ ਹੈ। ਧੰਨਵਾਦ ਜੀ ਸਾਰਿਆਂ ਦਾ।